ਦੇਖੋ ਜੀ, ਚਿਹਰੇ ਹੱਸਦੇ ਕਿੰਨੇ ਸੋਹਣੇ ਲੱਗਦੇ ਆ ਕੁੜੀਆਂ ਦੇ। ਅੱਜ ਇਹਦਾ ਸੀਗਾ ਜਨਮ ਦਿਨ ਕੁਲਵਿੰਦਰ ਦਾ, ਯੈਲੋ ਸ਼ਰਟ ਵਾਲੀ ਦਾ। ਬਹੁਤ ਖੁਸ਼ੀ ਹੁੰਦੀ ਹੈ ਨਾ ਜਦੋਂ ਚਿਹਰਿਆਂ 'ਤੇ ਖੁਸ਼ੀਆਂ ਹੋਣ ਇਹਨਾਂ ਕਲੀਆਂ ਦੇ। ਦੇਖੋ ਕਿੰਨੀਆਂ ਖੁਸ਼ ਨੇ। ਇੱਧਰ ਅਸੀਂ ਸਟਾਫ ਬੈਠਾ ਸਾਰੇ। ਅੱਜ ਇਹਦਾ ਜਨਮ ਦਿਨ ਸੀ, ਅਸੀਂ ਜਨਮ ਦਿਨ ਮਨਾਇਆ ਇਹਦਾ। ਬਹੁਤ ਸਕੂਨ ਮਿਲਦਾ ਹੈ ਜਦੋਂ ਇਸ ਤਰ੍ਹਾਂ ਆਪਾਂ ਇਕੱਠੇ ਹੋ ਕੇ ਕੋਈ ਆਪਦੇ ਲਈ ਟਾਈਮ ਕੱਢਦੇ ਹਾਂ ਹੈ ਨਾ, ਅਤੇ ਬਹੁਤ ਖੁਸ਼ੀ ਹੁੰਦੀ ਹੈ। ਫਿਰ ਅਸੀਂ ਜੀ ਇੱਧਰ ਖਾਣ ਪੀਣ ਲਈ ਮੰਗਵਾ ਲਿਆ। ਆਪਦੀਆਂ ਜਿਹੜੀਆਂ ਜ਼ਿੰਦਗੀ ਦੀਆਂ ਆਪਾਂ ਆਪਦੇ ਰੁਝੇਵਿਆਂ 'ਚੋਂ ਹੈ ਨਾ ਕੱਢ ਕੇ ਟਾਈਮ ਅਤੇ ਕਿਸੇ ਨੂੰ ਖੁਸ਼ੀ ਮਿਲੇ ਤਾਂ ਉਹ ਉਹਦੇ ਤੋਂ ਵੱਡਾ ਕੋਈ ਸਕੂਨ ਨਹੀਂ ਹੈਗਾ ਜੀ। ਅਸੀਂ ਇੱਥੇ ਕੇਕ ਲਿਆਂਦਾ, ਕੇਕ ਬਹੁਤ ਜ਼ਿਆਦਾ ਸਵਾਦ ਸੀਗਾ, ਬਹੁਤ ਪਸੰਦ ਆਇਆ ਸਾਰਿਆਂ ਨੂੰ। ਫਿਰ ਅਸੀਂ ਕੇਕ ਕੱਟਿਆ, ਹਾਸਾ ਠੱਠਾ ਚੱਲ ਰਿਹਾ ਸੀ ਨਾਲ ਨਾਲ। ਕੇਕ ਨੂੰ ਕਦੇ ਉਹਦੇ 'ਤੇ ਬੁਝਾ ਦਿੰਦੇ ਸੀ, ਉਹ ਫੇਰ ਜਗ ਪੈਂਦੀਆਂ ਸੀ। ਇਸ ਤਰ੍ਹਾਂ ਹੀ ਹੋਈ ਗਿਆ। ਪਹਿਲੀ ਵਾਰ ਦੇਖਿਆ ਵੀ ਆਪਾਂ ਮੋਮਬੱਤੀਆਂ ਨੂੰ ਬੁਝਾ ਦਈਏ ਅਤੇ ਫੇਰ ਉਹ ਜਗ ਪੈਣ, ਉਹ ਫੇਰ ਜਗ ਪਈਆਂ ਸੀਗੀਆਂ। ਅਤੇ ਇਸ ਤਰ੍ਹਾਂ ਹੀ ਬਸ ਖੁਸ਼ੀਆਂ ਮਨਾਈ ਗਏ। ਆਪਣੇ ਚੈਨਲ 'ਤੇ ਜੇ ਤੁਸੀਂ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਕੇਕ ਖਵਾਇਆ ਗਿਆ ਜੀ, ਫਿਰ ਸਾਰਿਆਂ ਵੱਲੋਂ ਕੇਕ ਖਵਾਇਆ। ਇਸ ਤਰ੍ਹਾਂ ਨਾ ਕਦੇ ਕਦੇ ਆਪਦੇ ਲਈ ਟਾਈਮ ਕੱਢ ਲੈਣਾ ਚਾਹੀਦਾ। ਇੱਥੇ ਕੁਛ ਨਹੀਂ ਹੈਗਾ ਜੀ ਦੁਨੀਆ 'ਤੇ, ਕੋਈ ਯਾਦਗਾਰਾਂ ਆਪਦੀਆਂ ਬਣਾ ਲੈਣੀਆਂ ਚਾਹੀਦੀਆਂ। ਇੱਥੇ ਉਹਦੇ ਫੇਸ 'ਤੇ ਕੇਕ ਲਾਤਾ ਸੀਗਾ। ਮੈਂ ਕਹਿ ਰਹੀ ਸੀ ਨਹੀਂ ਨਹੀਂ, ਮੂੰਹ ਨਾ ਗੰਦਾ ਕਰੋ, ਮੂੰਹ ਨਾ ਗੰਦਾ ਕਰੋ। ਫਿਰ ਮੋਮਬੱਤੀ ਜਗ ਪਈ ਸੀਗੀ, ਫਿਰ ਬੁਝਾਤੀ। ਸਾਰੀਆਂ ਸਾਡੀਆਂ ਜਿਹੜੀਆਂ ਸਟਾਫ ਮੈਂਬਰ ਸੀ ਸਾਰੇ ਸਾਡੇ ਨਾਲ ਦੇ ਬੱਚੇ ਸਾਡੇ ਕੋਲ ਨਾ ਟ੍ਰੇਨਿੰਗ ਲੈ ਰਹੇ ਅਤੇ ਫਿਰ ਇਹਦਾ ਜਨਮ ਦਿਨ ਸੀ। ਫਿਰ ਅਸੀਂ ਕਿਹਾ ਵੀ ਨਹੀਂ, ਆਪਾਂ ਵਧੀਆ ਜਨਮ ਦਿਨ ਮਨਾਵਾਂਗੇ। ਫਿਰ ਅਸੀਂ ਛੁੱਟੀ ਤੋਂ ਬਾਅਦ ਜਨਮ ਦਿਨ ਸੈਲੀਬ੍ਰੇਟ ਕੀਤਾ ਅਤੇ ਇਹਨਾਂ ਨੂੰ ਵੀ ਬਹੁਤ ਵਧੀਆ ਲੱਗਿਆ, ਸਾਨੂੰ ਵੀ ਬਹੁਤ ਵਧੀਆ ਲੱਗਿਆ। ਬਹੁਤ ਜਿਵੇਂ ਦੇਖੋ ਤੁਸੀਂ ਇਹਨਾਂ ਦੇ ਚਿਹਰੇ 'ਤੇ ਖੁਸ਼ੀ ਹੈ ਅਤੇ ਸਾਡੇ ਚਿਹਰਿਆਂ 'ਤੇ ਵੀ ਖੁਸ਼ੀ ਸੀ। ਇਹ ਯਾਦਗਾਰਾਂ ਹੀ ਹੁੰਦੀਆਂ ਜੀ, ਇਹਨਾਂ ਬੱਚਿਆਂ ਲਈ ਵੀ ਯਾਦਗਾਰ ਹੈ ਅਤੇ ਸਾਡੇ ਲਈ ਵੀ ਯਾਦਗਾਰ ਹੈ। ਇਹ ਵੀ ਸਾਨੂੰ ਨਹੀਂ ਭੁੱਲਣਗੇ ਅਤੇ ਅਸੀਂ ਵੀ ਇਹਨਾਂ ਨੂੰ ਨਹੀਂ ਭੁੱਲਾਂਗੇ।
ਸਾਰੇ ਜਾਣੇ ਵਾਰੀ ਵਾਰੀ ਕੇਕ ਖਵਾ ਰਹੇ ਸੀ। ਇੱਥੇ ਅਸੀਂ ਕੁਛ ਗੇਮਾਂ ਵੀ ਖੇਡੀਆਂ, ਅੰਤਾਕਸ਼ਰੀ ਵਗੈਰਾ। ਤੁਹਾਨੂੰ ਅੱਗੇ ਅੰਤਾਕਸ਼ਰੀ ਦਿਖਾਵਾਂਗੇ ਖੇਡਦੇ। ਔਰਤਾਂ ਕੋਲੇ ਤਾਂ ਆਪਦੇ ਲਈ ਟਾਈਮ ਹੀ ਨਹੀਂ ਹੁੰਦਾ ਜੀ, ਅਤੇ ਇਸ ਲਈ ਜ਼ਰੂਰ ਆਪਦੇ ਰੁਝੇਵਿਆਂ ਭਰੀ ਜ਼ਿੰਦਗੀ 'ਚੋਂ ਇਸ ਤਰ੍ਹਾਂ ਕਦੇ ਕਦੇ ਆਪਾਂ ਨੂੰ ਟਾਈਮ ਆਪਦੇ ਲਈ ਕੱਢ ਲੈਣਾ ਚਾਹੀਦਾ। ਉਹ ਦੂਜੀ ਉਹਦਾ ਫੇਸ ਸਾਫ਼ ਕਰ ਰਹੀ ਸੀ। ਇਹ ਬੇਟੀ ਦੇ ਫਾਦਰ ਹੈ ਨਹੀਂ ਜੀ। ਮਤਲਬ ਜਦੋਂ ਦਾ ਇਹਦਾ ਬਰਥ ਹੋਣ ਤੋਂ ਪਹਿਲਾਂ ਦੇ ਹੈ ਨਹੀਂ ਗੇ ਇਹਦੇ ਫਾਦਰ।
ਜੱਟੀਆਂ ਬਨੇਰੇ ਹਿੱਲਦੇ ਬੰਨੇ ਉਹ ਗਿੱਧਾ
ਸ਼ਾਵਾ ਵੇ ਗਿੱਧਾ।
ਤੈ ਤੇ ਗੋ।
ਗਿੱਧਾ ਬੱਦੇ ਹਾਂ ਕੱਦਾ। ਖੁਸ਼ ਰਹੀ, ਅੱਖਾਂ ਨਾ ਭਰ ਆਈ ਵੇ, ਹੋਇਆ ਕੀ ਜੇ ਤੂੰ ਮੈਥੋਂ ਦੂਰ ਹੋ ਗਿਆ, ਸੁਪਨਾ ਦੋਹਾਂ ਦਾ ਚੂਰੋ ਚੂਰ ਹੋ ਗਿਆ।
ਬਸ ਇੰਨਾ ਨਹੀਂ।
ਆੜਾ ਕੀ ਹੁੰਦਾ ਹੈ?
ਆੜਾ ਈ ਆੜਾ ਅ ਅ ਆਮ ਵਾਲਾ ਆੜਾ।
ਆੜਾ ਈ। ਐ ਆਮ ਐ ਤੇ
ਅੱਖੀਆਂ ਬਿਨਾਂ ਇਹ ਕਭੀ
ਅੱਖੀਆਂ ਬਿਨਾਂ
ਕਿਆ ਜਾਨੂ।
ਕਾਬੂ ਛੁਪੇ ਰੁਸਤਮ ਹੈ ਪ੍ਰੇਮ ਬਾਬੂ। ਮੈਂ ਦੂਜਾ ਗਾਣਾ ਗਾਇਆ। ਬੈ ਤੇ ਗਾਓ।
ਬੱਬੇ ਦੇ ਕਾਲੇ ਤੇ ਜੀ।
ਬੈ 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 ਬੱਕਰੀ ਬੱਕਰੀ।
ਬੱਬੇ ਤੇ ਬੱਕ ਬੱਬੇ ਤੇ ਬੱਕਰੀ ਜੀ।
ਗਾਣਾ ਗਾਓ ਗਾਣਾ। ਤੁਸੀਂ ਟਿਕ ਟਿਕ ਚਾਲੂ ਕਰ ਦੇਣਾ।
ਬੱਬੇ ਤੇ ਬੇਕਦਰਾਂ ਨਾਲ ਪਿਆਰ ਨਾ ਕਰਿਓ, ਮਰ ਜਾਓਗੇ।
ਬਾਹਾਂ ਗੋਰੀਆਂ ਚ ਨਹੀਂ, ਬਾਹਾਂ ਗੋਰੀਆਂ, ਖੜ ਜਾ, ਬਾਹਾਂ ਗੋਰੀਆਂ ਚ ਲਾਲ ਚੂੜੀਆਂ ਜਿਹਾ ਨਹੀਂ ਸੀਗਾ।
ਉਹ ਹੋਰ ਗਾਉਂਦੀ ਆ। ਬੇਕਦਰਾਂ ਨਾਲ ਪਿਆਰ ਨਾ ਕਰਿਓ, ਰੁੱਲ ਜਾਓਗੇ।
ਬਾਹਾਂ ਗੋਰੀਆਂ ਚ ਲਾਲ ਚੂੜੀਆਂ, ਉਹ ਮੈਨੂੰ ਜਾਨੂ ਜਾਨੂ ਆਣ ਕਹਿੰਦੀਆਂ, ਉਹ ਮੈਨੂੰ ਜਾਨੂ
ਚ ਲਾਲ ਚੂੜੀਆਂ, ਮੈਨੂੰ ਜਾਨੂ ਜਾਨੂ ਆਣ ਕਹਿੰਦੀਆਂ, ਜਾਨੂ ਆਣ ਕਹਿੰਦੀਆਂ।
ਬਾਜ ਮਿਲਦੀ ਹੈ ਨਾ ਆੜੇ ਤੁਸੀਂ ਸੁਣਾਓ ਜੀ ਮੈਡਮ, ਅਮਨਤ ਮੈਡਮ।
ਐ ਤੀ ਫੇਰ ਆ ਗਿਆ। ਆੜੇ ਦੀ ਫੇਰ ਆ ਗਿਆ ਜੀ।
ਸੁਣਾਓ।
ਅਮਰਿਤ ਮੈਡਮ, ਤੁਸੀਂ ਲక్ష్ਮੀ ਤੇਰੀ ਮੇਰੀ ਬਾਜ ਮਿਲਦੀ ਹੈ, ਆਪਾਂ ਗੀਤ ਗਾਉਣੇ ਹੁਣ ਵਿਆਹ 'ਚ।
ਹਾਏ, ਗੀਤ ਮੈਨੂੰ ਬਹੁਤ ਆਉਂਦੇ ਆਲੇ।
ਆਉਂਦਾ ਕੋਈ?
ਆਉਂਦੇ ਮੈਨੂੰ।
आशिक बनाया, आशिक बनाया, आशिक बनाया आपने, तेरे बिन सूनी सूनी है बाहें, तेरे बिन प्यासी प्यासी है राहें, तेरे बिन आशिक बनाया, आशिक बनाया आपने।
ਆਪ ਅੱਛਾ।
ਮੈਂ ਤੇ ਮੈਂ ਤੇ
ਨੰਨੇ ਤੇ
ਨੀ ਤੂੰ ਬਾਹਲੀ ਸੋਹਣੀ।
ਆਏ ਜਾਇਆ ਤਾਂ ਹੈਗਾ
ਕਾਲੀ ਐਨਕ
ਮਰ ਤਾਂ ਜਾਊਂ ਕੱਲੀ ਵੇ, ਤੇਰੇ ਨਾਲ ਜੀਣਾ ਅੜਿਆ।
ਦੇਖ ਪਤਾ ਨਹੀਂ ਜਿਹਦੀ ਫੋਟੋ ਭੇਜੀ ਆ।